ਅੱਜ ਦਿਨ ਅਸੀਂ ਵੇਖਦੇ ਹਾਂ ਕਿ ਕੋਈ ਨਾ ਕੋਈ ਸਾਈਬਰ ਠੱਗੀ ਦਾ ਸ਼ਿਕਾਰ ਹੋ ਹੀ ਜਾਂਦਾ ਹੈ ਕਿ ਇਹ ਦੋਸਰਵਾਜਾ ਦੇ ਵੱਲੋਂ ਨਵੇਂ-ਨਵੇਂ ਟਰੈਪ ਬਣਾ ਲਏ ਜਾਂਦੇ ਨੇ ਜੀ ਇਹੋ ਤੋਂ ਸਾਡੇ 9:00 ਵਜੇ ਤੱਕ ਮਾਰ ਕਰਕੇ ਗਿਆ ਜੀ 11:00 ਵਜੇ ਮੈਂ ਜਾਨੀ ਮਰਾਲੇ ਪਰਦੇ ਸਾਰੇ ਫੋਨ ਆਉਂਦਾ ਮੈਨੂੰ ਇੱਕ ਕਾਲ ਆਈ ਜੀ ਪੁੱਤ ਨੂੰ ਛਲਾਣਾ 50000 ਰੁਪਏ ਗੁਰਪ੍ਰੀਤ ਸਿੰਘ ਜੀ ਇਕਲੀ ਪੁਲਿਸ ਬਣ ਕੇ ਨੌਸਰਵਾਜਾ ਨੇ ਮੈਨੂੰ ਪਹਿਲਾਂ ਪੁੱਛਿਆ ਮੇਰੀ ਉਮਰ ਤੁਹਾਡੀ ਕੁੜੀ ਦਾ ਨਾਮ ਪੁੱਛਿਆ ਵੱਡੀ ਲੜਕੀ ਦਾ ਪੁੱਛਿਆ ਵੱਡੇ ਬੇਟੇ ਦਾ ਪੁੱਛਿਆ ਕਿਸ ਨੇ ਪੁਲਿਸ ਨੂੰ ਸ਼ਿਕਾਇਤ ਕੀਤੀ ਫਿਰ ਉਹਨਾਂ ਨੇ ਮੈਨੂੰ ਪੁੱਛਿਆ ਤੇਰਾ ਬੇਟ ਜਿਹੜਾ ਬੱਚੇ ਨੂੰ ਸਹੀ ਸਲਾਮਤ ਕਰਾਂਗੇ ਤੇ ਤੁਹਾਡਾ ਬੇਟਾ ਜੇਲ੍ਹ ਵਿੱਚ ਰਹੂਗਾ ਤੇ ਤੁਹਾਨੂੰ ਸਮਝ ਨਹੀਂ ਲੱਗਦੀ ਕਿ ਆਖਰ ਉਸ ਉਸ ਵੀ ਨਾਲ ਰੁਕੀ ਬਚ ਗਈ ਹੈ ਤੇ ਫਿਰ ਤੁਹਾਡਾ ਪੈਸਾ ਬਹੁਤ ਲੱਗੂਗਾ ਹੁਣ ਤੁਹਾਡਾ 50000 ਦੇ ਵਿੱਚ ਖੜਾ ਚੁੱਟਦਾ ਤੇ 50000 ਪਾ ਦਿਓ ਸਾਡੇ ਖਾਤੇ 'ਚ ਤੁਹਾਡਾ ਬੇਟਾ ਛੱਡਦਾ ਮੈਂ ਨੂੰ ਇਹ ਕਹਾਂ ਮੈਂ ਜੀ ਮੈਂ ਤਾਂ ਰਾਸਤੇ ਦੇ ਵਿੱਚ ਕੀ ਨਾਮਾਂ ਕਹਿੰਦੇ ਮੇਰਾ ਨਾਮ ਜੀ ਪਵਨ ਕੁਮਾਰ ਹੈ ਜੀ ਕਿਹੜਾ ਕਿੱਥੇ ਰਹਿੰਦੇ ਸਮਰਾਲੇ ਦਾ ਰਹਿਣ ਵਾਲਾ ਜੀ ਮੈਂ ਕੀ ਮਾਮਲਾ ਹੋਇਆ ਜੀ ਅੱਜ ਮਾਮਲਾ ਜੀ ਮੈਂ ਇੱਥੋਂ ਹਿੱਡੋ ਤੋਂ 8:30 ਵਜੇ ਕੰਮ ਕਰਕੇ ਗਿਆ ਜੀ ਉੱਥੇ 11:00 ਵਜੇ ਮੈਂ ਯਾਨੀ ਸਮਰਾਲੇ ਵੱੜਦੇ ਸਾਰੇ ਮੈਨੂੰ ਇੱਕ ਕਾਲ ਆਈ ਹੈ ਜੀ ਕੋਲ ਆਇਆ ਐਸਾਈ ਗੁਰਪ੍ਰੀਤ ਸਿੰਘ ਜੀ ਤੋਂ ਤੇ ਉਹਨਾਂ ਨੇ ਮੈਨੂੰ ਪਹਿਲਾਂ ਪੁੱਛਿਆ ਮੇਰੀ ਬੜੀ ਛੋਟੀ ਕੁੜੀ ਦਾ ਨਾਂ ਪੁੱਛਿਆ ਜੀ ਫਿਰ ਵੱਡੀ ਲੜਕੀ ਦਾ ਪੁੱਛਿਆ ਵੱਡੇ ਬੇਟੇ ਦਾ ਪੁੱਛਿਆ ਛੋਟੇ ਬੇਟੇ ਦਾ ਪੁੱਛਿਆ ਜਿਹੜਾ ਯੂਨੀਵਰਸਿਟੀ ਉਹ ਫਿਰ ਉਹਨਾਂ ਨੇ ਮੈਨੂੰ ਇਹ ਪੁੱਛਿਆ ਵੀ ਤੇਰਾ ਬੇਟਾ ਜਿੱਥੇ ਕਿੱਥੇ ਪੜਦਾ ਸਨੀ ਕੁਮਾਰ ਮੈਂ ਹਾਂ ਜੀ ਫਤੇਗੜ ਯੂਨੀਵਰਸਿਟੀ ਪੜਦਾ ਹੈਗਾ ਵੀ ਉਹ ਅੱਜ ਸਵੇਰੇ 9 ਵਜੇ ਦਾ ਯੂਨੀਵਰਸਿਟੀ ਗਿਆ ਹੈਗਾ ਤੇ ਉਹਨਾਂ ਨੇ ਮੈਨੂੰ ਇਹ ਕਿਹਾ ਫਿਰ ਤੁਹਾਡਾ ਬੇਟਾ ਜਿਹੜਾ ਸਨੀ ਕੁਮਾਰ ਆ ਉਹ ਅਸੀ ਰੈਸਟ ਕੀਤਾ ਹੋਇਆ ਜਾ ਇਹ ਸਾਡੇ ਕੋਲ ਉਹ ਇਦਾਂ ਉਹ ਤੇ ਅਸੀਂ ਪਰਚੇ ਪਾਣ ਪੇ ਮੈਂ ਉਹਨਾਂ ਨੂੰ ਪੁੱਛਿਆ ਪਏ ਜੀ ਮੇਰੇ ਬੇਟੇ ਨੇ ਕੀ ਗਲਤੀ ਕੀਤੀ ਆ ਤੇ ਉਹ ਪੁੱਛਣ ਦੇ ਬਾਵਜੂਦ ਹੀ ਉਹਨਾਂ ਨੇ ਮੈਨੂੰ ਕੋਈ ਗਲਤੀ ਉਹਦੀ ਬੇਟਾ ਹੀ ਦੱਸੀ ਨਹੀਂ ਹੈਗੀ ਮੈਨੂੰ ਤਾਂ ਭਗਾਉਣ ਲੱਗੇ ਦਬਕਾਉਣ ਲੱਗੇ ਜੀ ਉਹ ਕਹਿੰਦੇ ਸਾਨੂੰ 50000 ਰੁਪਇਆ ਪਾ ਤਾਂ ਇਸ ਕਰਕੇ ਤੇਰੇ ਬੇਟੇ ਛੱਡਾਂਗੇ ਨਹੀਂ ਉਹ ਤਾਂ ਅਸੀਂ ਪਰਚੇ ਪਾਵਾਂਗੇ ਤੇ ਤੁਹਾਡਾ ਬੇਟਾ ਜੇਲ੍ਹਾਂ ਵਿੱਚ ਰੂਲੂਗਾ ਤੁਸੀਂ ਵੀ ਨਾਲ ਰੂਲੂਗੇ ਤੇ ਫਿਰ ਤੁਹਾਡਾ ਪੈਸਾ ਬਹੁਤ ਲੱਗੂਗਾ ਹੁਣ ਤੁਹਾਡਾ 50000 ਦੇ ਵਿੱਚ ਖੜਾ ਚੁੱਟਦਾ ਤੇ 50000 ਰੁਪਇਆ ਪਾ ਦਿਓ ਸਾਡੇ ਖਾਤੇ 'ਚ ਤੁਹਾਡਾ ਬੇਟਾ ਛੱਡ ਦਾਂਗੇ ਮੈਂ ਉਹਨਾਂ ਨੂੰ ਇਹ ਕਿਹਾ ਮੈਂ ਜੀ ਮੈਂ ਜਾ ਕੇ ਤੇ ਮੈਂ ਪੈਸੇ ਪਾ ਦਿੰਦਾ ਕੋਈ ਗੱਲ ਨਹੀਂ ਬਾਕੀ ਮੇਰੇ ਬੇਟੇ ਨਾਲ ਮੇਰੀ ਗੱਲ ਕਰਾਓ ਪਹਿਲਾਂ ਤੇ ਗੱਲ ਕਰਾਓ ਵੀ ਮੈਂ ਉਹਨੇ ਕੀ ਗਲਤੀ ਕੀਤੀ ਆ ਮੈਂ ਗੱਲ ਉਹਦੀ ਪੁੱਛ ਕੇ ਫੇਰ ਤੁਹਾਨੂੰ ਪੈਸੇ ਵੀ ਜੂਰ ਦਊਗਾ ਇੱਥੇ ਵੀ ਤੁਹਾਡੇ ਕੋਲ ਪਹੁੰਚੂਗਾ ਵੀ ਠੀਕ ਹੈ ਜੀ ਤੇ ਪਹੁੰਚਣ ਦੇ ਬਾਅਦ ਮੈਂ ਘਰੇ ਚਲੇ ਗਿਆ ਜੀ ਘਰੇ ਉਹਨਾਂ ਨੇ ਮੈਨੂੰ ਜਾਂਦੇ ਜਾਂਦੇ ਹੀ ਉਹਨਾਂ ਨੇ ਕਿਹਾ ਵੀ ਕਾਲ ਨਾ ਕੱਟੀ ਜੇ ਕਾਲ ਕੱਟੇਗਾ ਤੇਰੇ ਬੇਟੇ ਦੇ ਨਾਲ ਅਸੀਂ ਗਲਤ ਹਰਕਤ ਕਰਾਂਗੇ ਉਹਨੂੰ ਜ਼ਿਆਦਾ ਫਿਰ ਅਸੀਂ ਸੀਰੀਅਸ ਕਰਾਂਗੇ ਤੇ ਤੈਂ ਦੂਜਾ ਨੰਬਰ ਹੈ ਕਿਸੇ ਰਿਸ਼ਤੇਦਾਰ ਭੈਣ ਭਾਈ ਦੇ ਨਾਲ ਤਾਂ ਗੱਲ ਨਹੀਂ ਕਰਾਉਣੀ ਤੇ ਉਸ ਤੋਂ ਬਾਅਦ ਤਾਂ ਕੋਈ ਵੀ ਤੇਰੇ ਕੋਲ ਖੜਾ ਆ ਜਾਂ ਕੋਲ ਖੜ ਕੇ ਕਿਸੇ ਦੇ ਕੋਲ ਨਹੀਂ ਗੱਲ ਕਰਨੀ ਤਾਂ ਇਕੱਲੇ ਨੇ ਗੱਲ ਕਰਨੀ ਆ ਇਕੱਲੇ ਨੇ ਖੜੇ ਰਹਿਣਾ ਜਿੰਨਾ ਚਿਰ ਇਹ ਕਾਲ ਚੱਲਣੀ ਆ ਜਿੰਨਾ ਚਿਰ ਤੁਸੀਂ ਪੈਸੇ ਨਹੀਂ ਪਾਉਂਦੇ ਉਨਾ ਚਿਰ ਇਹ ਕਾਲ ਚੱਲੂਗੀ ਔਰ ਉਨਾ ਚਿਰ ਅਸੀਂ ਤੁਹਾਡਾ ਬੇਟਾ ਨਹੀਂ ਛੱਡਣਾ ਆਏਗਾ ਡੇਢ ਘੰਟਾ ਜੀ ਕਾਲ ਚੱਲੀ ਆ ਉਹਨਾਂ ਨੇ ਮੈਨੂੰ ਧਮਕੀਆਂ ਦਿੱਤੀਆਂ ਵੀ ਪੈਸੇ ਪਾ ਦੂੰਗੇ ਤਾਂ ਠੀਕ ਹੈ ਨਹੀਂ ਪੈਸੇ ਪਾਉਂਗੇ ਤੁਹਾਡੀ ਮਰਜ਼ੀ ਆ ਤੁਹਾਡਾ ਬੇਟਾ ਜੇਲਾ ਚ ਰਹੂਗਾ ਚਲੋ ਜੀ ਮੈਂ ਘਰ ਜਾ ਕੇ ਆਪਣੇ بڑے ਬੇਟੇ ਕੋਲੋਂ 10000 ਰੁਪਏ ਇੱਕ ਪਾਇਆ ਜੀ ਤੇ ਮੈਂ ਫੇਰ ਵੀ ਰੋ ਰੂ ਕੇ ਉਹਨਾਂ ਦੇ ਮਿੰਨਤ ਜੋ ਗਲਤੀ ਮੈਂ ਇੱਥੇ ਆ ਕੇ ਮੈਂ ਆਪਣਾ ਗਲਤੀ ਮੰਨ ਲਿਆ ਆ ਤੇ ਉਸ ਤੋਂ ਬਾਅਦ ਜੀ ਉਹਨਾਂ ਨੇ ਫੇਕਿਆ ਚਲੋ ਕੋਈ ਗੱਲ ਨਹੀਂ ਤੁਸੀਂ 20000 ਕਰ ਦਿਓ ਮੈਂ ਜੀ 10 ਫੇਰ ਪਾਇਆ ਜੀ 10 ਪਾਉਣ ਦੇ ਬਾਅਦ ਜੀ ਉਹਨਾਂ ਨੇ 4000 ਰੁਪਏ ਸਾਡੇ ਕੋਲ ਹੋਰ ਬਕਾਇਆ ਰੰਦਾ ਸੀਗਾ ਉਹ ਮੁੰਡੇ ਦੇ ਖਾਤੇ 'ਚ ਮੈਂ ਉਹ ਵੀ ਮੁੰਡੇ ਦੇ ਖਾਤੇ 'ਚ 4000 ਪਵਾਤਾ 3000 ਤੇ ਸਾਨੂੰ ਫੇਰ ਬਾਅਦ 'ਚ ਮੈਂ ਜੀ ਹੁਣ ਤਾਂ ਮੇਰਾ ਬੇਟਾ ਛੱਡ ਦਿਓ ਮੇਰੇ ਬੇਟੇ ਨਾਲ ਗੱਲ ਤਾਂ ਕਰਾ ਦਿਓ ਜਦੋਂ ਜੀ ਮੈਂ ਫੇਰ ਕਿਹਾ ਉਹ ਕਹਿੰਦੇ ਤੁਹਾਡਾ 25000 ਰੁਪਏ ਬਕਾਇਆ ਰੰਦਾ ਹੈਗਾ ਤੁਸੀਂ 25000 ਪਾਉਂਗੇ ਤਾਂ ਤੁਹਾਡਾ ਬੇ ਇਹ ਸਭ ਕੋ ਭੇਜਣ ਲੱਗਿਆ ਬੜੀਆਂ ਜੇਲਾਂ ਚ ਭੇਜਾਂਗੇ ਲੱਗੇ ਆ ਤੇ ਉਹਨੂੰ ਫੇਰ ਬੇਟਾ ਤੁਹਾਡ ਨੂੰ ਦੇਖਣ ਨੂੰ ਨਹੀਂ ਮਿਲਣਾ ਹੈਗਾ ਉਸ ਤੋਂ ਬਾਅਦ ਜੀ ਫੇਰ ਮੈਂ ਘਰ ਦੇ ਵਿੱਚ ਮੈਂ ਤਾਂ ਮੇਰਾ ਬੇਟਾ ਹੀ ਸੀਗਾ ਘਰ ਸਾਡੇ ਕੋਈ ਨਹੀਂ ਸੀਗਾ ਅਸੀਂ ਘਿ ਭਰਾ ਕੇ ਦੋਏ ਪਿਓ ਬਤ ਘਿ ਭਰਾ ਕੇ ਪਏ ਅਸੀਂ ਇੰਨਾ ਪੈਸਾ ਨੂੰ ਕਿੱਥੋਂ ਲਿਆਈ ਅਸੀਂ ਭੱਜਣ ੱਟ ਬਹੁਤ ਕੀਤੀ ਜੀ ਨਾ ਪੈਸਾ ਇਕੱਠਾ ਆਇਆ ਫੇਰ ਵੀ ਅਸੀਂ ਉਹਨਾਂ ਨੂੰ ਹੱਥ ਬੰਨ੍ਹਿਆ ਤੇ ਬੇਟਾ ਛੱਡ ਦੋ ਜਿੰਨੇ ਪੈਸੇ ਸੀਗੇ ਸਾਡੇ ਕੋਲ ਅਸੀਂ ਤੁਹਾਨੂੰ ਦੇ ਚੁੱਕੇ ਆ ਤੇ ਉਹਨਾਂ ਨੇ ਸਾਡੀ ਇੱਕ ਵੀ ਸੁਣੀ ਨਹੀਂ ਹੈਗੀ ਉਸ ਤੋਂ ਬਾਅਦ ਜੀ ਫੇਰ ਮੈਂ ਜਾਨੀ ਦੇ ਹੁਸ਼ੀ ਦੀ ਹਾਲਤ ਚ ਹੋ ਗਿਆ ਸੀਗਾ ਜੀ ਮੈਨੂੰ ਪਤਾ ਨਹੀਂ ਲੱਗਿਆ ਉਸ ਵਾਰ। ਆ ਜਿੰਨਾ ਟਾਈਮ ਤੁਹਾਡੀ ਉਹਨਾਂ ਨਾਲ ਗੱਲ ਹੋਈ ਹੈ ਤੁਹਾਨੂੰ ਇੱਕ ਵਾਰ ਵੀ ਨਹੀਂ ਲੱਗਿਆ ਕਿ ਮੇਰੇ ਨਾਲ ਠੱਗੀ ਹੋ ਰਹੀ ਹੈ। ਨਹੀਂ ਜੀ ਮੈਨੂੰ ਜਮੇ ਮਹਿਸੂਸ ਨਹੀਂ ਹੋਇਆ ਜੀ ਜੇ ਮੈਨੂੰ ਪਤਾ ਲੱਗਦਾ ਮੈਂ ਵੀ ਵੈਸੇ ਘੁੰਮਦਾ ਫਿਰਦਾ ਜਿਆ। ਪਰ ਉਹ ਇਦਾਂ ਦੀ ਕੋਈ ਹਰਕਤ ਵਾਲੀ ਗੱਲ ਉਹਨਾਂ ਨੇ ਮੇਰੇ ਨਾਲ ਕਰਿਓ ਨਹੀਂ। ਇੱਕ ਗਲਤੀ ਨਹੀਂ ਦੱਸਿਆ ਕਿ ਜੇ ਮੈਨੂੰ ਗਲਤੀ ਦੱਸ ਦਿੰਦੇ ਫਿਰ ਗਲਤੀ ਇਹ ਮੇਰੇ ਬੇਟੇ ਨੇ ਕੀਤੀ ਹੈ ਮੈਂ ਜੂਰ ਜਾਂਦਾ ਮੈਂ ਪੈਸੇ। ਤੁਹਾਡਾ ਬੇਟਾ ਗਿਆ ਕਿੱਥੇ ਹੋਇਆ ਸੀਗਾ ਉਸ ਇਹ ਯੂਨੀਵਰਸਿਟੀ ਜੀ ਇਹ ਇੱਥੋਂ ਘਰੋਂ ਸਕੂਲ ਗਿਆ ਜੀ ਇਹ। ਯੂ ਉਸ ਟਾਈਮ ਮੈਂ ਕਾਲ ਲਾਉਣ ਦੇ ਦੂਜੇ ਫੋਨ ਤੋਂ ਵੀ ਕਾਲ ਲਾਈਏ ਤਾਂ ਉਹਦਾ ਫੋਨ ਹੈਂਗ ਕੀਤਾ ਸੀਗਾ ਬਿਲਕੁਲ ਉਹਨਾਂ ਨੇ ਇਹ ਵੀ ਕਿਹਾ ਪਿਆ ਆਪਣੇ ਸਨੀ ਕੁਮਾਰ ਨੂੰ ਕਾਲ ਨਹੀਂ ਕਿਸੇ ਨੇ ਵੀ ਲਾਉਣੀ ਜੇ ਤੁਸੀਂ ਕਾਲ ਲਾਉਂਗੇ ਤੇ ਉਸ ਤੋਂ ਬਾਅਦ ਅਸੀਂ ਇਹਨੂੰ ਜਸ ਸਭ ਤੋਂ ਸਖਤ ਸਜ਼ਾ ਦੇਵਾਂਗੇ ਜੇ ਦੁਬਾਰਾ ਉਹਨੂੰ ਕਾਲ ਲਈ ਹੈ ਜਾਂ ਤੁਸੀਂ ਕਿਸੇ ਦੇ ਕੋਲ ਬੈਠ ਕੇ ਗੱਲ ਕੀਤੀ ਹੈ ਮੈਨੂੰ ਵੀ ਧਮਕਾਇਆ ਮੇਰੇ ਬੇਟੇ ਦਾ ਫੋਨ ਵੀ ਹੈਂਗ ਕੀਤਾ ਔਰ ਉਹਨੂੰ ਕਾਲ ਹੀ ਲਾਉਣ ਤੋਂ ਵੀ ਸਾਨੂੰ ਬੰਦ ਕੀਤਾ ਕਿਤੇ ਕਾਲ ਨਹੀਂ ਲਾਉਣੀ ਜਿੰਨਾ ਚਿਰ ਸਾਡੀ ਕਾਲ ਚੱਲਦੀ ਹੈ ਪੈਸੇ ਪਾ ਦੇ ਪੈਸੇ ਪਾ ਕੇ ਤੈਨੂੰ ਤੇਰਾ ਬੇਟਾ ਛੱਡਾਂਗੇ ਫੇ ਆਪਣੇ ਬੇਟੇ ਨੂੰ ਕਾਲ ਲਈ ਇਹ ਤਰ੍ਹਾਂ ਇੱਕ ਬੇਟੇ ਦੀ ਕਾਲ ਲੱਗ ਗਈ। ਪੈਸੇ ਕਿੱਦਾਂ ਪਾਏ ਆ? ਬੈਂਕ ਥਰੂ ਪਾਏ ਨੇ ਜਾਂ ਫੋਨ ਤੋਂ ਪਾਏ ਨੇ? ਅਸੀਂ ਫੋਨ ਤੋਂ ਪਾਇਆ ਜੀ ਅਸੀਂ। ਸਕੈਨਰ ਉਹਨਾਂ ਨੇ ਮੰਗਾਇਆ ਸੀਗਾ ਸਕੈਨਰ ਦੇ ਥਰੂ ਪਾਇਆ ਮੇਰੇ ਬੇਟੇ ਨੇ। ਉਸ ਤੋਂ ਬਾਅਦ ਜੀ ਇਹਨਾਂ ਸਾਨੂੰ ਇਹ ਵੀ ਕਹਿਤਾ ਵੀ ਤੇਰੇ ਬੇਟੇ ਦਾ ਫੋਨ ਸਾਡੇ ਕੋਲ ਹੈ। ਗੱਲ ਕਰਨ ਦੀ ਕੋਈ ਕੋਸ਼ਿਸ਼ ਨਹੀਂ ਕਰਨੀ। ਉਹਦਾ ਫੋਨ ਸਾਡੇ ਕੋਲ ਪਿਆ। ਬੇਟਾ ਥੋੜਾ ਬੈਠਾ ਕੋਈ ਇਹ ਜੀ ਸੀਰੀਅਸ ਗੱਲ ਨਹੀਂ। ਮੇਰੇ ਬੇਟੇ ਦਾ ਮੂੰਹ ਬੰਨਿਆ ਆ ਸੀਗਾ ਜੀ। ਮੂੰਹ ਬੰਨਿਆ ਕਾਰਨ ਤੇ ਉਹਨਾਂ ਨੇ ਮੈਂ ਉਹਨਾਂ ਨੂੰ ਬਹੁਤ ਕੋਸ਼ਿਸ਼ ਕੀਤੀ ਪਈ ਤੁਸੀਂ ਮੇਰੇ ਬੇਟੇ ਦਾ ਮੂੰਹ ਖੋਲ ਮੈਨੂੰ ਮੇਰ ਨਾਲ ਗੱਲ ਕਰਾ ਦਿਓ ਮੈਂ ਜੋ ਵੀ ਗਲਤੀਆਂ ਨੂੰ ਪੁੱਛ ਲੈਣਾ ਪਰ ਉਹਨਾਂ ਨੇ ਜੀ ਮੇਰੇ ਬੇਟੇ ਦਾ ਮੂੰਹ ਨਹੀਂ ਖੋਲਿਆਗਾ ਬਸ ਦੋ ਤਿੰਨ ਵਾਰ ਗੂੰਗੂ ਜੀ ਕਰਕੇ ਉਸ ਤਰ੍ਹਾਂ ਕਰਾ ਕੇ 2 ਮਿੰਟ ਚ ਪਰੇ ਕਰ ਦਿੰਦੇ ਸੀਗੇ ਉਹ ਕਹਿੰਦੇ ਪੈਸੇ ਪਾ ਦੂਗੇ ਤਾਂ ਤੁਹਾਡਾ ਬੇਟਾ ਛੱਡਾਂਗੇ ਨਹੀਂ ਬੇਟੇ ਤੁਹਾਡੇ ਨੂੰ ਅਸੀਂ ਬੜੀਆਂ ਜੇਲਾਂ ਵਿੱਚ ਭੇਜਾਂਗੇ ਇਹ ਬਾਅਦ ਦੇ ਵਿੱਚ ਉਸ ਨੰਬਰ ਤੇ ਫੋਨ ਕਰਕੇ ਅਸੀਂ ਜੀ ਜਦੋਂ ਫੋਨ ਜਾਂ ਫਿਰ ਕੱਟੋਗੇ ਜੀ ਇਹ ਜਦ ਫਿਰ ਮੇਰੇ ਬੇਟੇ ਨੂੰ ਧਮਕੀ ਜੀ ਦਿੱਤੀ ਆ ਸਾਨੂੰ ਪਤਾ ਲੱਗ ਗਿਆ ਪੇ ਬੇਟਾ ਤਾਂ ਠੀਕ ਠਾਕ ਹੈ ਉਸ ਤੋਂ ਬਾਅਦ ਫਿਰ ਮੈਂ ਉਹਨਾਂ ਨੂੰ ਥੋੜਾ ਜਿਆਦਾ ਦਬਕਾਇਆ ਵੀ ਮਾ ਕੋਈ ਗੱਲ ਨਹੀਂ ਜਿਹੜੇ ਬਾਕੀ ਪੈਸੇ ਆ ਤੁਸੀਂ ਮੈਂ ਤੁਹਾਡੇ ਕੋ ਫਤੇ ਗੜੇ ਲੈ ਕੇ ਆਉਣਾ ਵੀ ਤੁਸੀਂ ਦੱਸੋ ਮੈਂ ਕਿੱਥੇ ਆਵਾਂ ਉਸ ਤੋਂ ਬਾਅਦ ਹੀ ਫਿਰ ਫੋਨ ਉਹਨਾਂ ਨੇ ਆ ਆ ਫੇਰ ਕਾਲ ਕੱਟੀ ਹੈ ਤੁਸੀਂ ਆਪਣੇ ਬੇਟੇ ਨੂੰ ਜਦ ਘਰੇ ਪਹੁੰਚਿਆ ਪੁੱਛਿਆ ਵੀ ਤੇਰੇ ਨਾਲ ਕੀ ਹੋਇਆ ਕੀ ਨਹੀਂ ਹਾਂਜੀ ਹਾਂਜੀ ਮੈਂ ਪੁੱਛਿਆ ਜੀ ਇਹ ਕਹਿੰਦਾ ਮੈਂ ਤਾਂ ਕਾਲਜ ਬੈਠਾ ਸਾਡਾ ਲੱਗਿਆ ਲੱਗਿਆ ਲੈਕਚਰ ਲੱਗਿਆ ਸੀ ਸਾਡਾ ਕਿ ਉੱਥੇ ਲੈਕਚਰ ਜਾਂ ਲਾਉਂਦੇ ਨੇ ਫੇਰ ਫੋਨ ਬੰਦ ਕਰ ਦਿੰਦੇ ਨੇ ਓਨੀ ਚਲਾਉਣ ਦਿੰਦੇ ਉਹਨਾਂ ਨੇ ਝੂਠ ਮੂਠ ਹੀ ਤੁਸੀਂ ਉਹਨਾਂ ਨੇ ਯਾਨੀ ਝੂਠ ਜੀ ਸਾਡੇ ਕੋਲ ਪੈਸੇ ਲੈਣ ਦੇ ਮਾਰੇ ਨੇ ਇਹ ਸਾਡੇ ਨਾਲ ਹਰਕਤ ਕੀਤੀ ਹੈ ਜੀ ਹੂੰ ਜੀ ਕੰਪ ਨੇ ਜਾ ਕੇ ਉੱਥੇ ਕਮੈਂਟ ਲਿਖਾਓ ਇੱਕ ਨੰਬਰ ਜਿਹੜੇ ਨੰਬਰ ਤੇ ਤੁਹਾਨੂੰ ਕਾਲ ਆਈ ਉਹ ਨੰਬਰ ਲਿਖਾ ਕੇ ਆਓ ਕੀ ਮੰਗ ਕੀ ਕਰਦੇ ਮੰਗੇ ਕਰਦੇ ਦੇਖੋ ਜੀ ਦੇਖੋ ਮੈਂ ਤਾਂ ਗਰੀਬ ਆਦਮੀ ਆਂ ਜੀ ਦੇਖੋ ਮੈਂ ਤਾਂ ਕਹਿੰਨਾ ਇਹ ਕਿਸੇ ਹੋਰ ਨਾਲ ਵੀ ਨਾ ਹੋਵੇ ਜੋ ਮੇਰ ਨਾਲ ਅੱਜ ਹੋਇਆ ਤੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਜੀ ਹਾਂ ਜੀ